ਗੱਲ ਮੰਨ ਲੈ ਮੇਰੀ ਮੋਦੀਆ, ਲਿਆਈ ਪੰਗਾ ਪੰਜਾਬ ਨਾਲ ਪਾ। ਇਹਦੇ ਪਿੱਛੇ ਹੀ ਦਸਵੇਂ ਪਾਤਸ਼ਾਹ, ਓਏ ਪਾਤਸ਼ਾਹ, ਦਿੰਦੇ ਈ ਇੱਟ ਨਾਲ ਇੱਟ ਖੜਕਾ। ਰਹੇ ਮੁੱਢ ਤੋਂ ਚ ਰਹੇ ਪਹਿਲਾਂ ਵੀ ਚੜ੍ਹ ਕੇ ਆਮਦੇ, ਸਭ ਗਏ ਨੇ ਮੂੰਹ ਦੀ ਖਾ। ਤੂੰ ਪੜ੍ਹ ਸਿੰਘਾਂ ਦੇ ਜੋਸ਼ ਨੂੰ, ਓਏ ਜੋਸ਼ ਨੂੰ, ਜਿਨ੍ਹਾਂ ਦਿੱਤਾ ਈ ਅਟਕ ਅਟਕਾ। ਇੱਥੇ ਜ਼ਕਰੀਆ ਚੜ੍ਹ ਕੇ ਆ ਗਿਆ, ਆਓ ਇੱਥੇ ਜ਼ਕਰੀਆ ਚੜ੍ਹ ਕੇ ਆ ਗਿਆ, ਉਹ ਵੀ ਰਿਹਾ ਸੀ ਤਾਲ ਪਰਾ। ਇਤਿਹਾਸ ਪੜ੍ਹ ਮੱਸੇ ਬਦਮਾਸ਼ ਦਾ, ਬਦਮਾਸ਼ ਦਾ, ਦਿੱਤਾ ਸੀ ਕੱਦੂ ਵਾਂਗ ਬੜਕਾ। ਵੇਖ ਦਿੱਲੀ ਛਾਉਣੀਆਂ ਪੈ ਗਈਆਂ, ਵੇਖ ਦਿੱਲੀ ਛਾਉਣੀਆਂ ਪੈ ਗਈਆਂ, ਕਿਵੇਂ ਬੱਦਲ ਗਏ ਨੇ ਛਾ। ਤੂੰ ਦੱਸ ਦੇ ਤੋਮਰ ਯਾਰ ਨੂੰ, ਓਏ ਯਾਰ ਨੂੰ, ਐਵੇਂ ਗੱਲ ਨਾ ਬਹੁਤੀ ਵਧਾ। ਇਹ ਮੁੱਢ ਤੋਂ ਮੌਤ ਨਾਲ ਖੇਡਦੇ, ਆਓ ਸਿੰਘ ਮੁੱਢ ਤੋਂ ਮੌਤ ਨਾਲ ਖੇਡਦੇ, ਰਹਿੰਦਾ ਇਹਨਾਂ ਨੂੰ ਮਰਨ ਦਾ ਚਾਅ। ਇਹ ਆਰਿਆਂ ਸਾਹਮਣੇ ਨੱਚਦੇ, ਓਏ ਨੱਚਦੇ, ਦਿੰਦੇ ਹੀ ਬੰਦ ਬੰਦ ਕਟਵਾ। ਬਿੱਲ ਤਿੰਨੇ ਵਾਪਸ ਲੈ ਕੇ ਹੋ, ਆਓ ਬਿੱਲ ਤਿੰਨੇ ਵਾਪਸ ਲੈ ਕੇ ਵੱਲ ਸੁਲ੍ਹਾ ਦੇ ਹੱਥ ਵਧਾ। ਕੰਗ ਆਖੇ ਮੰਨ ਜਾ ਮੋਦੀਆ, ਓਏ ਮੋਦੀਆ, ਮਾਫੀ ਮੰਗ ਤੇ ਭੁੱਲ ਬਖਸ਼ਾ।
ਸਹੀ ਗੱਲ।